ਮਾਂ ਦੀ ਬੁਣੀ ਹੋਈ ਅਧੂਰੀ ਕੋਟੀ। ਵੈਨਕੂਵਰ ਦੀ ਇੱਕ ਬਰਫ਼ੀਲੀ ਰਾਤ, ਤਾਪਮਾਨ -15 ਡਿਗਰੀ ਸੀ। 32 ਸਾਲਾ ਡਾਕਟਰ ਇਸ਼ਾਨ, ਜੋ ਕੈਨੇਡਾ ਦਾ ਇੱਕ ਮੰਨਿਆ-ਪਰਮੰਨਿਆ ਸਰਜਨ ਸੀ, ਆਪਣੇ ਆਲੀਸ਼ਾਨ ਬੰਗਲੇ ਦੀ ਬੇਸਮੈਂਟ ਸਾਫ਼ ਕਰ ਰਿਹਾ ਸੀ। ਸਫ਼ਾਈ ਕਰਦਿਆਂ ਉਸ ਨੂੰ ਉਹ ਪੁਰਾਣਾ ਨੀਲਾ ਸੂਟਕੇਸ ਮਿਲਿਆ, ਜੋ 12 ਸਾਲ ਪਹਿਲਾਂ ਪੰਜਾਬ ਤੋਂ ਲੈ ਕੇ ਆਇਆ ਸੀ। ਜਿਵੇਂ ਹੀ ਉਸ ਨੇ ਸੂਟਕੇਸ ਖੋਲ੍ਹਿਆ, ਸਭ ਤੋਂ ਹੇਠਾਂ ਇੱਕ ਪੁਰਾਣੀ, ਹੱਥਾਂ ਨਾਲ ਬੁਣੀ ਹੋਈ ਮੈਰੂਨ ਰੰਗ ਦੀ ਉੱਨ ਦੀ ਕੋਟੀ ਪਈ ਸੀ। ਇਸ਼ਾਨ ਨੂੰ ਉਹ ਦਿਨ ਯਾਦ ਆ ਗਿਆ ਜਦੋਂ ਉਹ ਕੈਨੇਡਾ ਲਈ ਤਿਆਰ ਹੋ ਰਿਹਾ ਸੀ। ਉਸ ਦੀ ਮਾਂ ਨੇ ਆਪਣੀਆਂ ਕਮਜ਼ੋਰ ਅੱਖਾਂ ਨਾਲ ਰਾਤਾਂ ਨੂੰ ਜਾਗ-ਜਾਗ ਕੇ ਉਹ ਕੋਟੀ ਬੁਣੀ ਸੀ। ਉਸ ਵੇਲੇ ਇਸ਼ਾਨ ਨੇ ਚਿੜ ਕੇ ਕਿਹਾ ਸੀ, "ਬੇਬੇ, ਕੈਨੇਡਾ ਵਿੱਚ ਅਜਿਹੀਆਂ ਕੋਟੀਆਂ ਕੌਣ ਪਾਉਂਦਾ? ਉੱਥੇ ਤਾਂ ਬ੍ਰਾਂਡਡ ਜੈਕਟਾਂ ਚੱਲਦੀਆਂ ਨੇ। ਇਹ ਬਹੁਤ ਭਾਰੀ ਤੇ ਪੁਰਾਣੇ ਡਿਜ਼ਾਈਨ ਦੀ ਹੈ।" ਮਾਂ ਨੇ ਚੁੱਪਚਾਪ ਉਹ ਕੋਟੀ ਸੂਟਕੇਸ ਦੇ ਇੱਕ ਕੋਨੇ ਵਿੱਚ ਰੱਖ ਦਿੱਤੀ ਸੀ ਅਤੇ ਕਿਹਾ ਸੀ, "ਪੁੱਤ, ਜਦੋਂ ਉੱਥੇ ਬਹੁਤ ਠੰਢ ਪਈ ਤੇ ਕੋਈ ਆਪਣਾ ਕੋਲ ਨਾ ਹੋਇਆ ਤਾਂ ਇਹਨੂੰ ਪਾ ਕੇ ਦੇਖੀਂ, ਤੈਨੂੰ ਤੇਰੀ ਮਾਂ ਦੀ ਜੱਫੀ ਦਾ ਅਹਿਸਾਸ ਹੋਵੇਗਾ।" ਇਸ਼ਾਨ ਨੇ ਅੱਜ $2000 ਦੀ ਮਹਿੰਗੀ ਕੈਨੇਡਾ ਗੂਜ਼ ਜੈਕਟ ਪਾਈ ਹੋਈ ਸੀ, ਪਰ ਉਸ ਨੂੰ ਫਿਰ ਵੀ ਅੰਦਰੋਂ ਇੱਕ ਅਜੀਬ ਜਿਹੀ ਠੰਢ ਮਹਿਸੂਸ ਹੋ ਰਹੀ ਸੀ, ਇਕੱਲੇਪਨ ਦੀ ਠੰਢ। ਉਸ ਨੇ ਉਹ ਪੁਰਾਣੀ ਕੋਟੀ ਚੁੱਕੀ। ਉਸ ਵਿੱਚੋਂ ਅੱਜ ਵੀ ਪੰਜਾਬ ਦੇ ਵਿਹੜੇ ਦੀ ਧੁੱਪ ਅਤੇ ਮਾਂ ਦੇ ਹੱਥਾਂ ਦੀ ਮਹਿਕ ਆ ਰਹੀ ਸੀ। ਉਸ ਨੇ ਉਹ ਮੈਰੂਨ ਕੋਟੀ ਪਾ ਲਈ। ਉਸੇ ਪਲ ਉਸ ਨੂੰ ਮਹਿਸੂਸ ਹੋਇਆ ਜਿਵੇਂ ਉਸ ਦੀ ਮਾਂ ਉਸ ਦੇ ਕੋਲ ਖੜ੍ਹੀ ਹੋਵੇ, ਉਸ ਦੇ ਸਿਰ 'ਤੇ ਹੱਥ ਫੇਰ ਰਹੀ ਹੋਵੇ। ਉਹ ਮਹਿੰਗੀਆਂ ਜੈਕਟਾਂ ਸਰੀਰਾਂ ਨੂੰ ਤਾਂ ਗਰਮ ਰੱਖ ਸਕਦੀਆਂ ਸਨ, ਪਰ ਰੂਹ ਨੂੰ ਨਿੱਘ ਸਿਰਫ਼ ਮਾਂ ਦੀ ਬੁਣੀ ਹੋਈ ਉਸ ਅਧੂਰੀ ਕੋਟੀ ਨੇ ਹੀ ਦਿੱਤਾ। ਇਸ਼ਾਨ ਦੀ ਮਾਂ ਦਾ 2 ਸਾਲ ਪਹਿਲਾਂ ਦੇਹਾਂਤ ਹੋ ਗਿਆ ਸੀ। ਉਹ ਅੱਜ ਵੈਨਕੂਵਰ ਦੇ ਸਭ ਤੋਂ ਵੱਡੇ ਹਸਪਤਾਲ ਵਿੱਚ ਹਜ਼ਾਰਾਂ ਲੋਕਾਂ ਦਾ ਇਲਾਜ ਕਰਦਾ ਸੀ, ਪਰ ਉਹ ਆਪਣੀ ਮਾਂ ਦੀਆਂ ਉਹਨਾਂ ਕਮਜ਼ੋਰ ਅੱਖਾਂ ਦਾ ਇਲਾਜ ਨਾ ਕਰ ਸਕਿਆ ਜੋ ਉਸ ਦੀ ਉਡੀਕ ਕਰਦਿਆਂ ਪੱਥਰ ਹੋ ਗਈਆਂ ਸਨ। ਉਸ ਨੇ ਕੋਟੀ ਦੀ ਜੇਬ ਵਿੱਚ ਹੱਥ ਪਾਇਆ। ਉੱਥੇ ਇੱਕ ਛੋਟੀ ਜਿਹੀ ਪਰਚੀ ਸੀ, ਜਿਸ 'ਤੇ ਲਿਖਿਆ ਸੀ, "ਪੁੱਤ, ਮੇਰੀਆਂ ਅੱਖਾਂ ਹੁਣ ਸਾਥ ਨਹੀਂ ਦਿੰਦੀਆਂ, ਇਸ ਲਈ ਕੁਝ ਟਾਂਕੇ ਗਲਤ ਲੱਗ ਗਏ ਹੋਣਗੇ, ਪਰ ਮੇਰਾ ਪਿਆਰ ਹਰ ਟਾਂਕੇ ਵਿੱਚ ਪੂਰਾ ਹੈ। ਜਿੱਥੇ ਵੀ ਰਹੀਂ, ਰੱਜੀ ਹੋਈ ਰੂਹ ਨਾਲ ਜੀਵੀਂ।" ਡਾਕਟਰ ਇਸ਼ਾਨ ਆਪਣੇ ਮਹਿਲ ਵਰਗੇ ਘਰ ਵਿੱਚ ਉਹ ਪੁਰਾਣੀ ਕੋਟੀ ਪਾਈ ਬੈਠਾ ਰੋ ਰਿਹਾ ਹੈ। ਯਾਦ ਰੱਖ, ਦੁਨੀਆ ਦਾ ਕੋਈ ਵੀ ਬ੍ਰਾਂਡ ਉਹ ਨਿੱਘ ਨਹੀਂ ਦੇ ਸਕਦਾ ਜੋ ਮਾਂ ਦੇ ਹੱਥਾਂ ਦੀ ਬੁਣਤੀ ਵਿੱਚ ਹੁੰਦਾ ਹੈ।